ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ ਹੈ। ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ, ਦੁਖੀਆਂ ਦੇ ਦੁੱਖ ਕੱਟਦੇ ਹੋਏ ਤੇ ਵਹਿਮਾਂ ਭਰਮਾਂ ਦਾ ਨਾਸ਼ ਕਰਦੇ ਕੁਰੂਕਸ਼ੇਤਰ ਤੋਂ ਹਰਿਦੁਆਰ ਪਹੁੰਚੇ ਹਨ ਤਾਂ ਪਾਤਸ਼ਾਹ ਨੇ ਗੰਗਾ ਦੇ ਕਿਨਾਰੇ ਜਾ ਕੇ ਆਪਣਾ ਆਸਣ ਲਗਾਇਆ ਹੈ। ਉਸ ਦਿਨ ਵਿਸਾਖੀ ਦਾ ਤਿਉਹਾਰ ਹੋਣ ਕਰਕੇ ਉੱਥੇ ਬਹੁਤ ਲੋਕਾਂ ਦੀ ਚਹਿਲ ਪਹਿਲ ਸੀ ਤੇ ਉੱਥੇ ਇੱਕ ਵੈਸ਼ਨੂੰ ਸਾਧੂ ਵੀ ਆਪਣਾ ਡੇਰਾ ਲਗਾ ਕੇ ਬੈਠਾ ਹੋਇਆ ਸੀ। ਉਸ ਸਾਧੂ ਦੀ ਇਲਾਕੇ ਦੇ ਵਿੱਚ ਬੜੀ ਜ਼ਿਆਦਾ ਚਰਚਾ ਸੀ ਤੇ ਲੋਕ ਉਸ ਦੇ ਕੋਲੇ ਆ ਕੇ ਉਸ ਨੂੰ ਮੱਥਾ ਟੇਕਿਆ ਕਰਦੇ ਸਨ, ਉਸ ਦੇ ਕੋਲ ਬੈਠਿਆ ਕਰਦੇ ਸਨ। ਇਹ ਜੋ ਸਾਧੂ ਸੀ ਆਪਣੇ ਧਰਮੀ ਹੋਣ ਦਾ ਬੜਾ ਨਾਟਕ ਕਰਿਆ ਕਰਦਾ ਸੀ, ਬੜਾ ਰੌਲਾ ਪਾਇਆ ਕਰਦਾ ਸੀ ਤੇ ਪਾਤਸ਼ਾਹ ਨੇ ਉਸ ਦਾ ਇਹ ਨਾਟਕ ਖਤਮ ਕਰਨ ਦੇ ਲਈ ਉਹਨਾਂ ਦੇ ਜਾ ਕੇ ਕੋਲੇ ਹੀ ਡੇਰਾ ਲਗਾ ਲਿਆ। ਜਦੋਂ ਦੂਜੇ ਦਿਨ ਦੀ ਸਵੇਰ ਹੁੰਦੀ ਹੈ ਤਾਂ ਸਾਧੂ ਉੱਠ ਕੇ ਇਸ਼ਨਾਨ ਕਰਦਾ ਹੈ ਤੇ ਆਪਣਾ ਖਾਣਾ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਆਪਣੇ ਚੌਂਕੇ ਦੇ ਵਿੱਚ ਉਸਨੇ ਗਾਂ ਦੇ ਗੋਹੇ ਦਾ ਪੋਚਾ ਫੇਰਿਆ, ਲੱਕੜੀਆਂ ਨੂੰ ਸੁੱਚਾ ਕਰਨ ਦੇ ਲਈ ਉਹਨਾਂ ਉੱਤੇ ਜਲ ਦਾ ਛਿੱਟਾ ਵੀ ਦਿੱਤਾ ਤੇ ਆਪਣੇ ਚੌਂਕੇ ਦੇ ਆਲੇ ਦੁਆਲੇ ਇੱਕ ਲਕੀਰ ਖਿੱਚ ਦਿੱਤੀ, ਅੱਗ ਬਾਲਣੀ ਸ਼ੁਰੂ ਕਰ ਦਿੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਭਾਈ ਜਾਓ, ਉਸ ਸਾਧੂ ਤੋਂ ਅੱਗ ਲੈ ਕੇ ਆਓ। ਜਦੋਂ ਭਾਈ ਮਰਦਾਨਾ ਜੀ ਅੱਗ ਲੈਣ ਦੇ ਲਈ ਉਸ ਸਾਧੂ ਦੇ ਚੌਂਕੇ ਦੇ ਕੋਲ ਪਹੁੰਚੇ ਤਾਂ ਚੌਂਕੇ ਕੋਲ ਜਾਂਦਿਆਂ ਹੀ ਉਹ ਜੋ ਸਾਧੂ ਸੀ ਭਾਈ ਮਰਦਾਨਾ ਉੱਤੇ ਗੁੱਸੇ ਵਿੱਚ ਲਾਲ ਪੀਲਾ ਹੋ ਕੇ ਗਲਤ ਸ਼ਬਦ ਬੋਲਣ ਲੱਗਾ। ਕਹਿਣ ਲੱਗਾ ਕਿ ਤੂੰ ਮੇਰਾ ਜੋ ਚੌਂਕਾ ਸੀ ਉਸ ਨੂੰ ਭ੍ਰਿਸ਼ਟ ਕਰ ਦਿੱਤਾ ਹੈ, ਅਪਵਿੱਤਰ ਕਰ ਦਿੱਤਾ ਹੈ। ਇਹ ਸਾਧੂ ਗੁੱਸੇ ਵਿੱਚ ਇੰਨਾ ਜ਼ਿਆਦਾ ਆ ਗਿਆ ਕਿ ਉਸਨੇ ਇੱਕ ਜਲਦੀ ਹੋਈ ਲੱਕੜੀ ਨੂੰ ਉਠਾ ਕੇ ਭਾਈ ਮਰਦਾਨਾ ਜੀ ਦੇ ਪਿੱਛੇ ਪੈ ਗਿਆ ਤੇ ਭਾਈ ਮਰਦਾਨਾ ਜੀ ਫਿਰ ਗੁਰੂ ਨਾਨਕ ਦੇਵ ਜੀ ਦੇ ਕੋਲ ਪਹੁੰਚ ਜਾਂਦੇ ਹਨ, ਪਰ ਪਿੱਛੇ ਪਿੱਛੇ ਸਾਧੂ ਵੀ ਗੁਰੂ ਨਾਨਕ ਦੇਵ ਜੀ ਦੇ ਕੋਲ ਚਲਿਆ ਜਾਂਦਾ ਹੈ। ਪਾਤਸ਼ਾਹ ਨੇ ਉਸ ਸਾਧੂ ਨੂੰ ਦੇਖ ਕੇ ਪੁੱਛਿਆ ਕਿ ਹੇ ਸਾਧੂ ਜੀ, ਤੁਸੀਂ ਇੰਨੇ ਗੁੱਸੇ ਵਿੱਚ ਕਿਉਂ ਹੋ? ਅਸੀਂ ਤਾਂ ਕੇਵਲ ਤੁਹਾਡੇ ਪਾਸਿਓਂ ਅੱਗ ਹੀ ਮੰਗਾਈ ਸੀ। ਤੇ ਉਹ ਸਾਧੂ ਕਹਿਣ ਲੱਗਾ ਕਿ ਇਸ ਮਰਾਸੀ ਦਾ ਮੇਰੇ ਚੌਂਕੇ ਦੇ ਉੱਪਰ ਪਛਾਵਾਂ ਪੈ ਗਿਆ ਹੈ, ਇਸ ਦੇ ਕਰਕੇ ਮੇਰਾ ਉਹ ਚੌਂਕਾ ਅਪਵਿੱਤਰ ਹੋ ਗਿਆ ਹੈ, ਕਿਉਂਕਿ ਇਹ ਸ਼ੂਦਰ ਹੈ, ਇਸੇ ਦੇ ਕਰਕੇ ਹੀ ਮੇਰਾ ਜਨਮ ਸੀ ਜੋ ਉਹ ਭ੍ਰਿਸ਼ਟ ਹੋ ਗਿਆ ਹੈ। ਨਾਨਕ ਪਾਤਸ਼ਾਹ ਕਹਿੰਦੇ ਕਿ ਸਾਧੂ ਜੀ, ਇਦਾਂ ਕਿਵੇਂ ਹੋ ਸਕਦਾ ਹੈ? ਇਹ ਵੀ ਤਾਂ ਇੱਕ ਮਨੁੱਖ ਹੀ ਹੈ। ਪਰ ਸਾਧੂ ਕਹਿੰਦਾ ਕਿ ਨਹੀਂ, ਇਹ ਤਾਂ ਇੱਕ ਸ਼ੂਦਰ ਹੈ। ਪਾਤਸ਼ਾਹ ਨੇ ਸਮਝਾਉਂਦਿਆਂ ਹੋਇਆਂ ਉਸ ਸਾਧੂ ਨੂੰ ਕਿਹਾ ਕਿ ਜੋ ਅਕਾਲ ਪੁਰਖ ਹੈ ਇਹ ਬਾਹਰਲੀ ਸੁੱਚਮ ਨੂੰ ਨਹੀਂ ਦੇਖਦਾ, ਉਹ ਤੇਰੇ ਵਿਖਾਵਿਆਂ ਵਿੱਚ ਨਹੀਂ ਆਉਂਦਾ ਤੇ ਉਸ ਦੇ ਬਹਿਣ ਦੀ ਥਾਂ ਮਨੁੱਖ ਦਾ ਹਿਰਦਾ ਹੈ ਤੇ ਜੇਕਰ ਤੇਰੇ ਹਿਰਦੇ ਦੇ ਵਿੱਚ ਕਿਸੇ ਲਈ ਈਰਖਾ ਹੈ, ਉਸ ਵਿੱਚ ਨਿੰਦਿਆ ਹੈ, ਉਸ ਵਿੱਚ ਮਾੜੇ ਵਿਕਾਰ ਹਨ, ਤਾਂ ਅਕਾਲ ਪੁਰਖ ਉਸ ਹਿਰਦੇ ਦੇ ਵਿੱਚ ਨਹੀਂ ਬੈਠਦਾ। ਮਹਾਰਾਜ ਕਹਿੰਦੇ ਕਿ ਸਾਰੀ ਕਾਇਨਾਤ ਦੇ ਵਿੱਚ ਉਸ ਅਕਾਲ ਪੁਰਖ ਨੂੰ ਹੀ ਦੇਖੋ ਤੇ ਕਿਸੇ ਵੀ ਬੰਦੇ ਨੂੰ, ਵਿਅਕਤੀ ਨੂੰ ਨੀਚ ਨਾ ਸਮਝੋ, ਉਸ ਵਿਅਕਤੀ ਤੋਂ ਕਦੇ ਵੀ ਨਫ਼ਰਤ ਨਾ ਕਰੋ। ਤੇ ਪਰਮਾਤਮਾ ਕਹਿੰਦਾ ਹੈ ਕਿ ਜੇਕਰ ਤੁਸੀਂ ਕਿਸੇ ਤੋਂ ਨਫ਼ਰਤ ਕਰਨੀ ਹੈ ਤਾਂ ਤੁਸੀਂ ਮਾੜੇ ਕੰਮਾਂ ਤੋਂ ਕਰੋ। ਸਾਧੂ ਬੜੇ ਗੁੱਸੇ ਵਿੱਚ ਹੋਣ ਕਰਕੇ ਬੜੀ ਉੱਚੀ ਉੱਚੀ ਆਵਾਜ਼ ਵਿੱਚ ਬੋਲ ਰਿਹਾ ਸੀ, ਇਸੇ ਕਰਕੇ ਹੀ ਉੱਥੇ ਸੰਗਤ ਦਾ ਵੀ ਇਕੱਠ ਹੋ ਗਿਆ ਸੀ ਤੇ ਇੱਕ ਦੂਜੇ ਤੋਂ ਪੁੱਛ ਰਹੇ ਸੀ ਕਿ ਇੱਥੇ ਕੀ ਹੋ ਗਿਆ। ਤੇ ਉਹ ਸਾਧੂ ਹਾਲੇ ਤੱਕ ਵੀ ਨਹੀਂ ਸੀ ਹਟ ਰਿਹਾ, ਉੱਚੀ ਉੱਚੀ ਰੌਲਾ ਪਾਈ ਜਾਂਦਾ ਸੀ ਤੇ ਭਾਈ ਮਰਦਾਨਾ ਜੀ ਨੂੰ ਗਲਤ ਸ਼ਬਦ ਬੋਲ ਰਿਹਾ ਸੀ ਤੇ ਵਾਰ-ਵਾਰ ਇੱਕ ਹੀ ਸ਼ਬਦ ਬੋਲ ਰਿਹਾ ਸੀ ਕਿ ਇਸ ਸ਼ੂਦਰ ਨੇ ਮੇਰਾ ਜੀਵਨ ਭ੍ਰਿਸ਼ਟ ਕਰ ਦਿੱਤਾ ਹੈ ਤੇ ਨਾਲ ਹੀ ਕਹੀ ਜਾਂਦਾ ਸੀ ਕਿ ਇਸ ਦੇ ਪਰਛਾਵੇਂ ਨਾਲ ਮੇਰਾ ਚੌਂਕਾ ਵੀ ਭਿੱਟ ਗਿਆ ਹੈ ਤੇ ਹੁਣ ਮੈਂ ਭੋਜਨ ਕਿਵੇਂ ਖਾਵਾਂਗਾ।
ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣੀ ਉੱਚੀ ਆਵਾਜ਼ ਦੇ ਵਿੱਚ ਉੱਥੇ ਇੱਕ ਸ਼ਲੋਕ ਉਚਾਰਿਆ। ਕੂਬਦ ਡੂਮਣੀ ਕੂਦਿਆ ਕਸਾਇਨ, ਪਰ ਨਿੰਦਾ ਘਟ ਚੋਰੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ, ਜਦ ਚਾਰੇ ਬੈਠੀਆਂ ਨਾਲ। ਸੱਚ ਸੰਜਮ ਕਰਨੀ ਕਾਰਾ, ਨਾਵਣ ਨਾਮ ਜਪੇਹੀ, ਨਾਨਕ ਅੱਖੈ ਉੱਤੇ ਸੋਹੀ, ਜੇ ਪਾਪਾ ਪੰਧ ਨਾ ਦੇਹੀ। ਇਸ ਅਰਥ ਤੋਂ ਭਾਵ ਸੀ ਕਿ ਮਾੜੀ ਮੱਤ ਇਨਸਾਨ ਦੇ ਅੰਦਰ ਦੀ ਮਰਾਸਣ ਹੈ, ਬੇਤਰਸੀ ਕਸਾਇਣ ਹੈ, ਪਰਾਈ ਨਿੰਦਿਆ ਅੰਦਰ ਦੀ ਚੌੜੀ ਹੈ ਤੇ ਜੋ ਕ੍ਰੋਧ ਹੈ ਉਹ ਚੰਡਾਲਣੀ ਹੈ, ਤੇ ਇਹਨਾਂ ਨੇ ਹੀ ਵਿਅਕਤੀ ਦੇ ਸ਼ਾਂਤ ਸੁਭਾਅ ਨੂੰ ਠੱਗ ਰੱਖਿਆ ਹੈ। ਮਹਾਰਾਜ ਫਰਮਾਉਣ ਲੱਗੇ ਕਿ ਜੇ ਇਹ ਚਾਰੇ ਅੰਦਰ ਬੈਠੀਆਂ ਹੋਣ ਤਾਂ ਬਾਹਰ ਚੌਂਕੇ ਦੇ ਅੱਗੇ ਲਕੀਰਾਂ ਕੱਢਣ ਦਾ ਕੀ ਫਾਇਦਾ। ਮਹਾਰਾਜ ਕਹਿੰਦੇ ਕਿ ਭਾਈ ਜੋ ਵਿਅਕਤੀ ਨਾਮ ਜਪਦੇ ਹਨ ਤੇ ਇਸ ਨੂੰ ਤੀਰਥ ਇਸ਼ਨਾਨ ਸਮਝਦੇ ਹਨ ਤੇ ਜੋ ਦੂਜੇ ਲੋਕਾਂ ਨੂੰ ਵੀ ਪਾਪਾਂ ਵਾਲੀ ਸਿੱਖਿਆ ਨਹੀਂ ਦਿੰਦੇ, ਤੇ ਉਹੀ ਲੋਕ ਉਸ ਅਕਾਲ ਪੁਰਖ ਦੀ ਹਜ਼ੂਰੀ ਦੇ ਵਿੱਚ ਉੱਤਮ ਮੰਨੇ ਜਾਂਦੇ ਹਨ। ਜਦੋਂ ਪਾਤਸ਼ਾਹ ਨੇ ਇਸ ਸ਼ਬਦ ਦੀ ਸਮਾਪਤੀ ਕੀਤੀ ਤਾਂ ਜਿਹੜੀ ਸੰਗਤ ਉੱਥੇ ਆਈ ਸੀ ਉਹ ਪਾਤਸ਼ਾਹ ਦੇ ਕੋਲ ਬਹਿ ਕੇ ਉਹਨਾਂ ਤੋਂ ਵਿਚਾਰ ਸੁਣਨ ਲੱਗ ਪਏ। ਧੰਨ ਗੁਰੂ ਨਾਨਕ ਦੇਵ ਜੀ ਦੇ ਇਹਨਾਂ ਸ਼ਬਦਾਂ ਤੋਂ ਬਾਅਦ ਉਸ ਵੈਸ਼ਨੂੰ ਸਾਧੂ ਦੀਆਂ ਵੀ ਅੱਖਾਂ ਖੁੱਲ੍ਹ ਗਈਆਂ ਤੇ ਉਸ ਨੂੰ ਅਹਿਸਾਸ ਹੋ ਗਿਆ ਕਿ ਸਾਰੇ ਮਾੜੇ ਕਰਮ ਤਾਂ ਉਸ ਦੇ ਮਨ ਦੇ ਵਿੱਚ ਹੀ ਬੈਠੇ ਹਨ ਤੇ ਫਿਰ ਉਹ ਆਪਣੇ ਆਪ ਨੂੰ ਪਵਿੱਤਰ ਕਿਵੇਂ ਕਹਿ ਸਕਦਾ ਹੈ। ਫਿਰ ਉੱਥੇ ਆਈ ਸੰਗਤ ਤੇ ਉਸ ਵੈਸ਼ਨੂੰ ਸਾਧੂ ਨੇ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਧੰਨ ਗੁਰੂ ਨਾਨਕ ਦੇਵ ਜੀ ਦਾ ਇੱਕ ਸੱਚਾ ਸ਼ਰਧਾਲੂ ਬਣ ਗਿਆ। ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।